ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਖਤੇ ਜਿਗਰ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਚੱਲ ਰਹੇ ਇਹਨਾਂ ਵਿਸ਼ੇਸ਼ ਦੀਵਾਨਾਂ ਵਿੱਚ ਗੁਰਦੁਆਰਾ ਸਿੱਖ ਹੈਰੀਟੇਜ ਸੈਂਟਰ ਬਰੈਂਪਟਨ ਕੈਨੇਡਾ ਵਿਖੇ ਜੁੜ ਬੈਠੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਨੇ ਬਖਸ਼ਿਸ਼ ਕਰਦਿਆਂ ਹੋਇਆਂ ਅੱਜ ਸਾਨੂੰ ਸੋਰਠ ਰਾਗ ਅਧੀਨ ਪੰਚਮ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਮੁੱਖ ਵਾਕ ਦੇ ਰੂਪ ਵਿੱਚ ਬਖਸ਼ਿਸ਼ ਕੀਤਾ ਹੈ। ਤੇ ਇਸ ਗੁਰੂ ਸ਼ਬਦ ਦੀ ਵਿਚਾਰ ਤੋਂ ਪਹਿਲੇ ਗੁਰੂ ਫਤਿਹ ਪ੍ਰਵਾਨ ਕਰਨੀ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਧਰਮਾਂ ਦਾ ਮੁਤਾਲਿਆ ਕਰੀਏ ਤੇ ਇੱਕ ਗੱਲ ਸਮਝ ਆਉਂਦੀ ਹੈ ਕਿ ਮਨੁੱਖ ਸੁੱਖ ਚਾਹੁੰਦਾ ਹੈ, ਦੁੱਖ ਕੋਈ ਵੀ ਨਹੀਂ ਚਾਹੁੰਦਾ। ਸਭ ਦੀ ਇੱਛਾ ਇਹ ਹੁੰਦੀ ਹੈ ਸੁੱਖ ਮਿਲੇ, ਸੁੱਖ ਮਿਲੇ। ਪਰ ਇਸ ਸੰਸਾਰ ਤੇ ਜਿਤਨੀ ਵੱਡੀ ਸਾਡੀ ਸੁੱਖ ਦੀ ਇੱਛਾ ਹੈ, ਓਨਾ ਸੁੱਖ ਮਿਲਦਾ ਕਿਸੇ ਨੂੰ ਨਹੀਂ, ਮਿਲਦਾ ਨਹੀਂ। ਔਰ ਮਨੁੱਖ ਨੇ ਜਿਹੜੀ ਦੇਵੀ ਦੇਵਤਿਆਂ ਦੀ ਪੂਜਾ ਵੀ ਸ਼ੁਰੂ ਕੀਤੀ, ਇਹ ਪੂਜਾ ਵੀ ਸੁੱਖ ਦੇ ਵਿੱਚੋਂ ਹੀ ਨਿਕਲੀ ਹੈ, ਸੁੱਖ ਦੀ ਅਭਿਲਾਸ਼ਾ ਚੋਂ ਹੀ ਨਿਕਲੀ ਹੈ, ਮੈਨੂੰ ਸੁੱਖ ਮਿਲੇ। ਇਸ ਮਨੁੱਖ ਨੇ ਉਹਨਾਂ ਚੀਜ਼ਾਂ ਨੂੰ ਵੀ ਪੂਜਿਆ ਜਿਨ੍ਹਾਂ ਨੇ ਇਸ ਨੂੰ ਸੁੱਖ ਦਿੱਤਾ ਹੈ, ਉਹ ਦੇਵਤੇ ਬਣ ਗਏ, ਔਰ ਜਿਨ੍ਹਾਂ ਨੇ ਦੁੱਖ ਦਿੱਤਾ ਹੈ ਉਹ ਵੀ ਦੇਵਤੇ ਬਣ ਗਏ। ਸੁੱਖ ਦੇਣ ਵਾਲੇ ਤੇ ਦੁੱਖ ਦੇਣ ਵਾਲੇ ਦੋਵੇਂ ਤਰ੍ਹਾਂ ਦੇ ਦੇਵਤੇ ਬਣਾ ਕੇ ਇਹ ਮਨੁੱਖ ਨੇ ਪੂਜੇ। ਕਿਤੇ ਇਸ ਨੇ ਸੱਪ ਨੂੰ ਦੇਵਤਾ ਮੰਨਿਆ ਹੈ, ਕਿਉਂਕਿ ਸੱਪ ਦੁੱਖ ਦਿੰਦਾ ਹੈ, ਡਸਦਾ ਸੀ, ਮਨੁੱਖਾਂ ਨੂੰ ਮਾਰਦਾ ਸੀ, ਸੱਪ ਵੀ ਦੇਵਤਾ ਹੋ ਗਿਆ। ਔਰ ਗਾਂ ਨੂੰ ਵੀ ਦੇਵਤਾ ਮੰਨ ਲਿਆ, ਕਿਉਂਕਿ ਗਾਂ ਦੁੱਧ ਦਿੰਦੀ ਹੈ, ਸੁੱਖ ਦਿੰਦੀ ਹੈ, ਗਾਂ ਦੇਵਤਾ ਬਣ ਗਈ।
ਪਹਿਲਾਂ ਇਸ ਨੂੰ ਅੱਗ ਵੀ ਦੁੱਖ ਦਿੰਦੀ ਸੀ। ਅੱਜ ਵੀ ਤੁਸੀਂ ਦੇਖੋਗੇ ਤੇ ਬਹੁਤਾਤ ਜੀਵ ਜੰਤੂ ਅੱਗ ਤੋਂ ਡਰਦੇ, ਅੱਗ ਤੋਂ ਡਰਦੇ, ਦੁੱਖ ਦਿੰਦੀ ਸੀ। ਅੱਗ ਨੂੰ ਵੀ ਇਸ ਨੇ ਦੇਵਤਾ ਮੰਨ ਲਿਆ ਤੇ ਫਿਰ ਉਸ ਤੋਂ ਬਾਅਦ ਇਸ ਨੇ ਅੱਗ ਨੂੰ ਕੰਟਰੋਲ ਕੀਤਾ ਮਨੁੱਖ ਨੇ ਆਪਣੇ ਫਾਇਦੇ ਦੇ ਵਿੱਚ ਲਈ। ਇੱਥੋਂ ਤੱਕ ਕਿ ਮਨੁੱਖ ਨੇ ਰੱਬ ਦੇ ਵੀ ਦੋਵੇਂ ਰੂਪ ਧਰਮਾਂ ਚੋਂ ਮਿਲਦੇ ਆ, ਦੋਵੇਂ ਰੂਪ, ਕਿਉਂਕਿ ਸਾਡੇ ਜੋ ਧਰਮ ਨੇ ਇਹ ਦੋ ਤਰ੍ਹਾਂ ਦੇ ਧਰਮ ਹੈ। ਇੱਕ ਧਰਮ ਉਹ ਨੇ ਜਿਨ੍ਹਾਂ ਨੂੰ ਐਬਰਾਹਿਮਿਕ ਧਰਮ ਕਹਿੰਦੇ ਹੈ, ਜਿਨ੍ਹਾਂ ਦੇ ਵਿੱਚ ਯਹੂਦੀ, ਈਸਾਈ ਤੇ ਮੁਸਲਮਾਨ ਆ ਜਾਂਦੇ ਆ। ਇੱਕ ਧਰਮਾਂ ਦਾ ਇਹ ਟਰੀ ਹੈ, ਇਹ ਉਹਦੀਆਂ ਬ੍ਰਾਂਚਸ ਐਬਰਾਹਿਮਿਕ ਰਿਲੀਜਨਸ। ਦੂਸਰੇ ਵੈਦਿਕ ਰਿਲੀਜਨ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਹਿੰਦੂ, ਜੈਨਿਜ਼ਮ, ਬੁੱਧਿਜ਼ਮ, ਸਿੱਖਿਜ਼ਮ ਇਹ ਸਾਰੇ ਆ ਜਾਂਦੇ। ਹੁਣ ਇੱਧਰ ਵਾਲੇ ਧਰਮ ਵੀ ਐਸਾ ਹੀ ਸੋਚਦੇ ਹੈ ਕਿ ਪਰਮਾਤਮਾ ਬਹੁਤ ਕਹਿਰਵਾਨ ਹੈ, ਪਰਮਾਤਮਾ ਕਿਸੇ ਨੂੰ ਰਤੀ ਭਰ ਵੀ ਬਖਸ਼ਦਾ ਨਹੀਂ ਹੈ। ਇਹ ਇਸਲਾਮਿਕ ਜਾਂ ਅਬਰਾਹਮਿਕ ਧਰਮਾਂ ਦੀ ਫਿਲਾਸਫੀ ਹੈ। ਇਹਨਾਂ ਦੀ ਤੇ ਸ਼ੁਰੂਆਤ ਹੀ ਪਰਮਾਤਮਾ ਦੀ ਨਾਰਾਜ਼ਗੀ ਤੋਂ ਹੁੰਦੀ ਹੈ, ਪਰਮਾਤਮਾ ਦੀ ਨਾਰਾਜ਼ਗੀ ਤੋਂ। ਬਾਈਬਲ ਦੇ ਵਿੱਚ ਪੜ੍ਹੋ ਤੇ ਪਹਿਲੇ ਟੈਸਟਾਮੈਂਟਸ ਦੇ ਵਿੱਚ ਇੱਕ ਸਟੋਰੀ ਆਉਂਦੀ ਹੈ ਕਿ ਰੱਬ ਨੇ ਸਭ ਤੋਂ ਪਹਿਲਾਂ ਆਦਮ ਨੂੰ ਬਣਾਇਆ ਹੈ, ਆਦਮੀ ਜਿਸ ਨੂੰ ਕਹਿ ਦੋ, ਮਨੁੱਖ ਕਹਿ ਦੋ, ਉਸ ਨੂੰ ਬਣਾਇਆ। ਫਿਰ ਉਸ ਦੇ ਨਾਲ ਉਸ ਦਾ ਮਨ ਬਹਿਲਾਉਣ ਦੇ ਵਾਸਤੇ ਈਵ, ਜਿਸ ਨੂੰ ਹਵਾ ਵੀ ਕਹਿ ਦਿੰਦੇ, ਈਵ ਔਰਤ ਬਣਾਈ। ਤੇ ਪਰਮਾਤਮਾ ਨੇ ਇਹਨਾਂ ਦੋਵਾਂ ਨੂੰ ਹੀ ਸਵਰਗ ਦੇ ਵਿੱਚ ਰੱਖਿਆ। ਤੁਹਾਨੂੰ ਕਿਸੇ ਚੀਜ਼ ਦੀ ਚਿੰਤਾ ਨਹੀਂ, ਕਿਸੇ ਚੀਜ਼ ਦਾ ਦੁੱਖ ਨਹੀਂ, ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਹੋਏਗੀ, ਸਭ ਕੁਛ ਖਾਣ ਪੀਣ ਨੂੰ ਮਿਲੇਗਾ, ਕਿਸੇ ਮਿਹਨਤ ਦੀ ਲੋੜ ਨਹੀਂ। ਪਰ ਇਹ ਵਿਵਰਜਿਤ ਫਲ ਹੈ, ਇਹ ਵਿਵਰਜਿਤ ਫਲ ਨਹੀਂ ਖਾਣਾ, ਇਹ ਕਿਹਾ ਗਿਆ।
ਪਰ ਇਹਨਾਂ ਦੇ ਅੰਦਰ ਇੱਕ ਲਾਲਸਾ ਜਾਗੀ, ਜਗਿਆਸਾ ਜਾਗੀ ਤੇ ਇਹਨਾਂ ਨੇ ਉਹ ਵਿਵਰਜਿਤ ਫਲ ਖਾ ਲਿਆ। ਨਤੀਜਾ ਇਹ ਹੋਇਆ ਕਿ ਪਰਮਾਤਮਾ ਨੇ ਇਹਨਾਂ ਨੂੰ ਸਵਰਗ ਚੋਂ ਧੱਕਾ ਦੇ ਦਿੱਤਾ, ਨਾਲ ਸ਼ਰਾਪ ਵੀ ਦੇ ਦਿੱਤਾ, ਹੁਣ ਧਰਤੀ ਤੇ ਜਾਓਗੇ ਤੁਸੀਂ ਤੇ ਦੁੱਖ ਪਾਓਗੇ ਹੀ ਪਾਓਗੇ, ਤੁਹਾਡੀ ਸੰਤਾਨ ਵੀ ਅੱਗੇ ਦੁਖੀ ਹੋਏਗੀ। ਇਸ ਤਰ੍ਹਾਂ ਇਹਨਾਂ ਧਰਮਾਂ ਦਾ ਮੰਨਣਾ ਇਹ ਹੈ ਕਿ ਜਿਹੜੇ ਅਸੀਂ ਲੋਕ ਦੁੱਖ ਪਾ ਰਹੇ ਹਾਂ, ਉਹਨਾਂ ਦੁੱਖਾਂ ਦੇ ਕਸੂਰਵਾਰ ਅਸੀਂ ਨਹੀਂ ਹੈ। ਕਸੂਰਵਾਰ ਤੇ ਉਹਨਾਂ ਦੁੱਖਾਂ ਦਾ ਕਿਤੇ ਸਾਡਾ ਪੂਰਵਜ ਸੀ, ਆਦਮ ਤੇ ਹਵਾ ਸੀ, ਅਸੀਂ ਕਸੂਰਵਾਰ ਨਹੀਂ ਹੈ। ਇਹ ਇੱਕ ਉਹਨਾਂ ਧਰਮਾਂ ਦੀ ਫਿਲਾਸਫੀ ਹੈ। ਪਰ ਦੂਸਰੇ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਹੈ। ਸਤਿਗੁਰੂ ਜੀ ਕਹਿੰਦੇ ਨਹੀਂ, ਉਹ ਪਰਮਾਤਮਾ ਕਿਸੇ ਨੂੰ ਦੁੱਖ ਨਹੀਂ ਦਿੰਦਾ, ਉਹ ਪਰਮਾਤਮਾ ਤੇ ਸਭ ਨੂੰ ਸੁੱਖ ਦਿੰਦਾ ਹੈ, ਕਿਉਂਕਿ ਅਸੀਂ ਸਾਰੇ ਉਸ ਪਰਮਾਤਮਾ ਦੇ ਬੱਚੇ ਹਾਂ ਤੇ ਕੋਈ ਮਾਂ ਪਿਓ ਆਪਣੇ ਬੱਚਿਆਂ ਨੂੰ ਦੁੱਖ ਥੋੜਾ ਦੇਵੇਗਾ। ਕੋਈ ਮਾਂ ਬਾਪ ਨਹੀਂ ਚਾਹੁੰਦਾ ਮੈਂ ਆਪਣੇ ਬੱਚਿਆਂ ਨੂੰ ਦੁਖੀ ਦੇਖਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਹੀ ਬੜਾ ਪਿਆਰਾ ਸ਼ਬਦ ਸੁਖਮਨੀ ਸਾਹਿਬ ਵਿੱਚੋਂ ਤੁਸੀਂ ਅਰਦਾਸ ਵਿੱਚ ਪੜ੍ਹਦੇ ਹੋ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਹੇ ਪਰਿਪੂਰਨ ਪਰਮਾਤਮਾ, ਤੂੰ ਹੀ ਸਾਡਾ ਮਾਂ ਪਿਓ ਹੈ ਤੇ ਤੂੰ ਸਾਨੂੰ ਸਾਰੇ ਹੀ ਸੁੱਖ ਦੇਣ ਵਾਲਾ ਹੈ। ਇੱਥੇ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਹੀ ਬਚਨ ਕਹਿੰਦੇ ਹੈ, ਪਰਮੇਸ਼ਰ ਦਿੱਤਾ ਬੰਨਾ। ਪਰਮੇਸ਼ਰ ਨੇ ਇੱਕ ਬੰਨ ਲਾ ਦਿੱਤਾ। ਬੰਨਾ ਸ਼ਬਦ ਬਣਿਆ ਹੈ ਬੰਨ ਤੋਂ, ਕਿਸੇ ਚੀਜ਼ ਨੂੰ ਰੋਕ ਦੇਣਾ, ਸਟਕ ਕਰ ਦੇਣਾ। ਜਿੰਨੇ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆ ਰਹੇ ਸਨ, ਜਿੰਨੀਆਂ ਚਿੰਤਾਵਾਂ ਆ ਰਹੀਆਂ ਸਨ, ਜਿੰਨੀਆਂ ਪਰੇਸ਼ਾਨੀਆਂ ਆ ਰਹੀਆਂ ਸਨ, ਉਹਨਾਂ ਸਾਰੀਆਂ ਦੇ ਅੱਗੇ ਹੀ ਪਰਮਾਤਮਾ ਨੇ ਇੱਕ ਬੰਨ ਲਾ ਦਿੱਤਾ ਹੈ।
ਔਰ ਇਹ ਬੰਨ ਇਹ ਕਦੋਂ ਲੱਗਾ ਹੈ? ਸਾਹਿਬ ਕਹਿੰਦੇ ਆ, ਜਦੋਂ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਦੋਂ ਮਨੁੱਖ ਨੇ ਗੁਰੂ ਦੀ ਬਾਣੀ ਸੁਣੀ, ਗੁਰੂ ਨਾਲ ਜੁੜਿਆ, ਗੁਰੂ ਦੇ ਦੱਸੇ ਉਪਦੇਸ਼ਾਂ ਤੇ ਚੱਲਣ ਲੱਗ ਗਿਆ, ਤਾਂ ਪਰਮਾਤਮਾ ਨੇ ਫਿਰ ਇਹਦੇ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਦੂਰ ਕਰ ਦਿੱਤੀਆਂ। ਪਰਮੇਸ਼ਰ ਦਿੱਤਾ ਬੰਨਾ, ਪਰਮੇਸ਼ਰ ਨੇ ਐਸਾ ਬੰਨ ਲਾਇਆ ਕਿ ਹੁਣ ਸਾਡੀ ਜ਼ਿੰਦਗੀ 'ਚ ਦੁੱਖ ਰਹੇ ਨਹੀਂ। ਦੁੱਖ ਰੋਗ ਕਾ ਡੇਰਾ ਭੰਨਾ। ਇਸ ਨੇ ਜਿਹੜਾ ਦੁੱਖਾਂ ਦਾ, ਰੋਗਾਂ ਦਾ ਡੇਰਾ ਹੀ ਮੁਕਾ ਦਿੱਤਾ ਹੈ। ਕਿਉਂਕਿ ਦੁੱਖ ਤੇ ਰੋਗ ਕਦੋਂ ਆਉਂਦੇ ਹੈ? ਜਦੋਂ ਤੁਹਾਡਾ ਮਨ ਦੁਖੀ ਹੁੰਦਾ ਹੈ। ਜੇ ਮਨ ਦੁਖੀ ਨਹੀਂ ਹੈ ਤੇ ਫੇਰ ਠੰਡੇ ਬੁਰਜ ਦੇ ਵਿੱਚ ਬੈਠ ਕੇ ਵੀ ਮਾਂ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਆਨੰਦਿਤ ਨੇ, ਫੇਰ ਉਹ ਦੁਖੀ ਨਹੀਂ ਹੈ, ਕਿਉਂਕਿ ਮਨ ਆਨੰਦਿਤ ਹੈ, ਮਨ ਖੁਸ਼ ਹੈ। ਚਾਹੇ ਖਾਣ ਲਈ ਕਈ ਦਿਨਾਂ ਤੋਂ ਕੋਈ ਭੋਜਨ ਪਾਣੀ ਕੁਛ ਨਹੀਂ ਮਿਲਿਆ, ਪਰ ਫੇਰ ਵੀ ਪਰਮਾਤਮਾ ਦਾ ਸ਼ੁਕਰ ਕਰ ਰਹੇ ਨੇ, ਕਿਉਂਕਿ ਮਨ ਆਨੰਦਿਤ ਹੈ। ਤੇ ਜਿਨ੍ਹਾਂ ਦੇ ਮਨ ਦੁਖੀ ਹੁੰਦੇ ਐ, ਉਹ ਮਹਿਲਾਂ ਦੇ ਵਿੱਚ ਬੈਠ ਕੇ, ਗਰਮ ਕਮਰਿਆਂ ਦੇ ਵਿੱਚ ਰਹਿ ਕੇ, ਗਰਮ ਕੱਪੜੇ ਪਹਿਨ ਕੇ ਵੀ ਦੁਖੀ ਰਹਿੰਦੇ, ਉਹਨਾਂ ਨੂੰ ਤਾਂ ਵੀ ਸੁੱਖ ਨਹੀਂ ਮਿਲਦਾ, ਕਿਉਂਕਿ ਮਨ ਦੁਖੀ। ਜਿਸ ਦਾ ਮਨ ਦੁਖੀ ਹੋ ਗਿਆ, ਉਸ ਲਈ ਸਭ ਪਾਸੇ ਹੀ ਦੁੱਖ ਹੀ ਦੁੱਖ ਹੈ, ਕਿਉਂਕਿ ਸਾਰੀ ਗੱਲ ਚੱਲਣੀ ਹੀ ਮਨ ਤੋਂ ਹੈ। ਤੇ ਗੁਰੂ ਕੀ ਬਾਣੀ ਕੀ ਕਰਦੀ ਹੈ? ਇਹ ਮਨੁੱਖ ਦੇ ਮਨ ਨੂੰ ਸੁਖੀ ਕਰ ਦਿੰਦੀ ਹੈ। ਜਦੋਂ ਕਿਸੇ ਦਾ ਮਨ ਸੁਖੀ ਹੋ ਜਾਂਦਾ ਹੈ ਤੇ ਫੇਰ ਸਾਰੇ ਪਾਸੇ ਉਸ ਨੂੰ ਸੁੱਖ ਹੀ ਸੁੱਖ ਦਿਸਦੇ। ਇਹਨੂੰ ਮੈਂ ਕਈ ਵਾਰ ਇਸ ਤਰ੍ਹਾਂ ਵੀ ਕਹਿੰਦਾ ਹੁੰਦਾ ਹੈ ਕਿ ਮਨ ਸਾਡੀ ਐਨਕ ਹੈ। ਜਿਵੇਂ ਤੁਸੀਂ ਜਿਸ ਤਰ੍ਹਾਂ ਦੀ ਵੀ ਐਨਕ ਲਗਾ ਲਵੋਗੇ, ਤੁਹਾਨੂੰ ਚਾਰ ਚਫੇਰਾ ਉਸੇ ਤਰ੍ਹਾਂ ਦਾ ਹੀ ਨਜ਼ਰ ਆਵੇਗਾ। ਜੇ ਤੁਸੀਂ ਕਾਲੀ ਐਨਕ ਲਗਾ ਲਈ ਹੈ, ਜਿਸ ਪਾਸੇ ਦੇਖੋਗੇ ਤੁਹਾਨੂੰ ਕਾਲਾ ਹੀ ਨਜ਼ਰ ਆਏਗਾ। ਤੁਸੀਂ ਲਾਲ ਐਨਕ ਲਗਾ ਲਵੋ, ਹੁਣ ਤੁਸੀਂ ਜਿਸ ਪਾਸੇ ਦੇਖੋਗੇ ਤੁਹਾਨੂੰ ਲਾਲ ਹੀ ਨਜ਼ਰ ਆਏਗਾ। ਹਰੀ ਐਨਕ ਲਗਵਾ ਲਓ, ਜਿਸ ਪਾਸੇ ਦੇਖੋਗੇ ਹਰਿਆ ਨਜ਼ਰ ਆਏਗਾ। ਇਸੇ ਤਰ੍ਹਾਂ ਹੀ ਜੇ ਤੁਹਾਡਾ ਮਨ ਸੁਖੀ ਹੋ ਗਿਆ, ਤੇ ਤੁਸੀਂ ਜਿਸ ਪਾਸੇ ਵੀ ਦੇਖੋਗੇ, ਤੁਹਾਨੂੰ ਸੁੱਖ ਹੀ ਸੁੱਖ ਨਜ਼ਰ ਆਏਗਾ, ਖੁਸ਼ੀਆਂ ਹੀ ਖੁਸ਼ੀਆਂ ਨਜ਼ਰ ਆਉਣਗੀਆਂ, ਚੰਗਾ ਹੀ ਚੰਗਾ ਨਜ਼ਰ ਆਏਗਾ। ਪਰ ਤੁਹਾਡਾ ਮਨ ਦੁਖੀ ਹੋ ਗਿਆ, ਮਨ ਬਿਮਾਰ ਹੋ ਗਿਆ, ਮਨ ਚਿੰਤਤ ਹੋ ਗਿਆ, ਮਨ ਪਰੇਸ਼ਾਨ ਹੋ ਗਿਆ, ਹੁਣ ਤੁਸੀਂ ਜਿਸ ਪਾਸੇ ਵੱਲ ਵੀ ਦੇਖੋਗੇ, ਤੁਹਾਨੂੰ ਸਾਰੇ ਪਾਸੇ ਦੁੱਖ ਹੀ ਨਜ਼ਰ ਆਉਣਗੇ, ਚਿੰਤਾਵਾਂ ਹੀ ਨਜ਼ਰ ਆਉਣਗੀਆਂ। ਸਾਰੀਆਂ ਚੀਜ਼ਾਂ ਮਨ ਤੋਂ ਚੱਲਦੀਆਂ। ਮੈਨੂੰ ਇੱਥੇ ਮਹਾਭਾਰਤ ਦੀ ਇੱਕ ਕਹਾਣੀ ਯਾਦ ਆ ਗਈ। ਕਹਿੰਦੇ ਨੇ ਕਿ ਇੱਕ ਵਾਰ ਗੁਰੂ ਦਰੋਣਾਚਾਰੀਆ ਨੇ ਯੁਧਿਸ਼ਠਰ ਨੂੰ ਤੇ ਦੁਰਯੋਧਨ ਨੂੰ ਦੋਵਾਂ ਨੂੰ ਹੀ ਬੁਲਾ ਲਿਆ, ਕਿਉਂਕਿ ਦਰੋਣਾਚਾਰੀਆ ਇਹਨਾਂ ਦਾ ਗੁਰੂ ਸੀ। ਉਸ ਦੇ ਕੋਲੋਂ ਦੋਵੇਂ ਹੀ ਧਰਮ ਦੀ ਵਿੱਦਿਆ ਵੀ ਲੈਂਦੇ ਸੀ ਤੇ ਯੁੱਧ ਵਿੱਦਿਆ ਵੀ ਲੈਂਦੇ ਸੀ। ਬੁਲਾ ਲਿਆ ਔਰ ਬੁਲਾ ਕੇ ਦੋਵਾਂ ਨੂੰ ਕਿਹਾ, ਯੁਧਿਸ਼ਠਰ ਨੂੰ ਕਿਹਾ, ਜਾਓ ਕਿਸੇ ਬੁਰੇ ਬੰਦੇ ਨੂੰ ਲੱਭ ਕੇ ਲੈ ਕੇ ਆਓ, ਤੇ ਦੁਰਯੋਧਨ ਨੂੰ ਕਿਹਾ, ਤੂੰ ਸ਼ਾਮ ਤੱਕ ਕਿਸੇ ਚੰਗੇ ਬੰਦੇ ਨੂੰ ਲੱਭ ਕੇ ਲਿਆਉਣਾ ਹੈ। ਦੋਵੇਂ ਗਏ, ਬਹੁਤ ਦੂਰ ਦੂਰ ਤੱਕ ਘੁੰਮੇ, ਅੰਤ ਨੂੰ ਦੋਵੇਂ ਹੀ ਵਾਪਸ ਖਾਲੀ ਹੱਥ ਆ ਗਏ। ਪੁੱਛਿਆ ਦਰੋਣਾਚਾਰੀਆ ਨੇ ਕਿ ਕੀ ਤੁਸੀਂ ਗਏ ਸੀ? ਯੁਧਿਸ਼ਠਰ ਨੂੰ ਕਿਹਾ, ਤੂੰ ਕੋਈ ਬੁਰਾ ਬੰਦਾ ਕਿਉਂ ਨਹੀਂ ਲੈ ਕੇ ਆਇਆ? ਤੈਨੂੰ ਕਿਹਾ ਸੀ ਆਪਣੇ ਨਾਲ ਇੱਕ ਬੁਰਾ, ਭੈੜਾ, ਦੁਖੀ, ਪਰੇਸ਼ਾਨ, ਚਿੰਤਤ ਬੰਦਾ ਲੈ ਕੇ ਆਉਣਾ। ਤੇ ਉਹ ਕਹਿਣ ਲੱਗਾ, ਮੈਂ ਬਹੁਤ ਘੁੰਮਿਆ, ਬਹੁਤ ਤਲਾਸ਼ ਕੀਤੀ, ਪਰ ਮੈਨੂੰ ਕਿਤੇ ਵੀ ਕੋਈ ਬੁਰਾ ਨਹੀਂ ਮਿਲਿਆ। ਜਿੱਥੇ ਗਿਆ ਸੀ ਸਭ ਲੋਕ ਹੀ ਚੰਗੇ ਮਿਲੇ। ਥੋੜੀ ਦੇਰ ਬਾਅਦ ਦੁਰਯੋਧਨ ਵੀ ਵਾਪਸ ਆ ਗਿਆ ਤੇ ਦੁਰਯੋਧਨ ਨੂੰ ਜਦੋਂ ਪੁੱਛਿਆ, ਉਹ ਕਹਿੰਦਾ, ਸਾਰੀ ਜਗ੍ਹਾ ਗਿਆ, ਬਹੁਤ ਤਲਾਸ਼ ਕੀਤੀ, ਬੜਾ ਘੁੰਮਿਆ, ਪਰ ਮੈਨੂੰ ਕਿਤੇ ਵੀ ਕੋਈ ਚੰਗਾ ਬੰਦਾ ਨਹੀਂ ਮਿਲਿਆ। ਕਿਉਂਕਿ ਜਿਸ ਤਰ੍ਹਾਂ ਦਾ ਉਹਨਾਂ ਦਾ ਮਨ ਸੀ, ਉਹਨਾਂ ਨੂੰ ਦੁਨੀਆ ਵੀ ਉਸੇ ਤਰ੍ਹਾਂ ਦੀ ਦਿਸੀ। ਜਿਸ ਦੇ ਮਨ ਦੇ ਵਿੱਚ ਦੁੱਖ ਹੈ, ਉਹਨੂੰ ਸਾਰਾ ਸੰਸਾਰ ਦੁਖੀ ਹੀ ਨਜ਼ਰ ਆਏਗਾ। ਪਰ ਜਿਸ ਦੇ ਮਨ ਦੇ ਵਿੱਚ ਸੁੱਖ ਆ ਗਿਆ, ਆਨੰਦ ਆ ਗਿਆ, ਉਹ ਇਸ ਸੰਸਾਰ ਦੇ ਵਿੱਚ ਹਰ ਪਾਸੇ ਉਸ ਪਰਮਾਤਮਾ ਦੀ ਜੋਤ ਦੇਖੇਗਾ ਤੇ ਸੰਸਾਰ ਨੂੰ ਆਨੰਦਮਈ ਹੀ ਬਣਾ ਦੇਗਾ। ਦੁੱਖ ਰੋਗ ਕਾ ਡੇਰਾ ਭੰਨਾ। ਇਹ ਪਰਮਾਤਮਾ ਦੀ ਬਖਸ਼ਿਸ਼ ਜਿਸ ਤੇ ਹੋ ਜਾਂਦੀ ਹੈ, ਉਹਦੇ ਸਾਰੇ ਦੁੱਖ ਤੇ ਰੋਗ ਖਤਮ ਹੋ ਜਾਂਦੇ ਨੇ, ਕਿਉਂਕਿ ਉਹਦਾ ਮਨ ਆਨੰਦਮਈ ਹੋ ਜਾਂਦਾ ਹੈ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਹੈ, ਜਿਨ੍ਹਾਂ ਦੇ ਉੱਪਰ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਹ ਸਾਰੇ ਹੀ ਮਨੁੱਖ ਆਨੰਦ ਦੇ ਵਿੱਚ ਜਿਉਂਦੇ, ਆਨੰਦ ਕਰਦੇ। ਮੈਂ ਇੱਥੇ ਥੋੜਾ ਜਿਹਾ ਆਨੰਦ, ਸੁੱਖ ਤੇ ਸਵਾਦ ਇਹਨਾਂ ਦਾ ਫਰਕ ਵੀ ਦੱਸ ਦਿੰਦਾ ਹੈ, ਕਿਉਂਕਿ ਕਈ ਵਾਰ ਅਸੀਂ ਗਲਤ ਚੀਜ਼ਾਂ ਯੂਜ਼ ਕਰ ਜਾਂਦੇ ਹਾਂ, ਗਲਤ ਵਰਤੀਆਂ ਜਾਂਦੀਆਂ, ਗਲਤ ਸੰਦਰਭ ਚ ਲੈ ਲਿਆ ਜਾਂਦਾ। ਪਹਿਲੀ ਗੱਲ, ਸਵਾਦ ਸਿਰਫ ਜੀਭ ਦਾ ਹੁੰਦਾ ਹੈ, ਖਾਣ ਦਾ ਹੁੰਦਾ ਹੈ। ਜਿਹੜੀ ਚੀਜ਼ ਤੁਸੀਂ ਖਾਧੀ ਹੋ, ਕਹਿ ਸਕਦੇ ਹੋ ਇਹਦਾ ਸਵਾਦ ਆ ਗਿਆ। ਪਰ ਲੋਕ ਸਵਾਦ ਨੂੰ ਹੋਰ ਜਗ੍ਹਾ ਹੀ ਵਰਤ ਦਿੰਦੇ ਆ। ਜਿਵੇਂ ਮੈਂ ਘੁੰਮਣ ਗਿਆ ਸੀ ਤੇ ਬਰੈਮਲੀ ਸਿਟੀ ਸੈਂਟਰ ਦੇਖ ਕੇ ਸਵਾਦ ਆ ਗਿਆ। ਸਵਾਦ ਜਿਹੜਾ ਸੈਂਟਰ ਦੇਖਣ 'ਚ ਨਹੀਂ ਹੈ, ਸਵਾਦ ਚੀਜ਼ ਨੂੰ ਖਾਣ 'ਚ, ਉਹਦੇ ਵਿੱਚ ਸਵਾਦ ਨਹੀਂ ਹੈ। ਜਾਂ ਕਈ ਲੋਕ ਇਹ ਕਹਿ ਦੇਣਗੇ ਖਾਣਾ ਇੰਨਾ ਵਧੀਆ ਬਣਿਆ ਸੀ, ਉਹ ਖਾਣਾ ਖਾ ਕੇ ਆਨੰਦ ਆ ਗਿਆ। ਆਨੰਦ ਖਾਣਾ ਖਾਣ ਦੇ ਵਿੱਚ ਨਹੀਂ ਹੈ, ਆਨੰਦ ਹੋਰ ਚੀਜ਼ ਹੈ। ਕੁਛ ਕਹਿ ਦੇਣਗੇ ਫਲਾਣਾ ਅਸੀਂ ਗਾਣਾ ਸੁਣਿਆ ਤੇ ਨਜ਼ਾਰਾ ਆ ਗਿਆ। ਨਹੀਂ, ਨਜ਼ਾਰਾ ਗਾਣਾ ਸੁਣਨ ਦੇ ਵਿੱਚ ਨਹੀਂ ਹੈ, ਨਜ਼ਾਰਾ ਜਿਹੜਾ ਉਹ ਦ੍ਰਿਸ਼ ਦੇਖਣ ਦੇ ਵਿੱਚ ਹੈ। ਤੁਸੀਂ ਘੁੰਮਣ ਗਏ ਹੋ, ਕੁਛ ਦ੍ਰਿਸ਼ ਦੇਖੇ ਹੈ ਤੇ ਤਾਂ ਤੁਸੀਂ ਕਹਿ ਸਕਦੇ ਹੋ ਕਿ ਨਜ਼ਾਰਾ ਬਹੁਤ ਅੱਛਾ ਸੀ। ਨਜ਼ਰ ਦੇ ਨਾਲ ਸੰਬੰਧਿਤ ਹੈ ਨਜ਼ਾਰਾ, ਸਵਾਦ ਜੀਭ ਦੇ ਨਾਲ ਸੰਬੰਧਿਤ ਹੈ। ਆਨੰਦ ਸੁੱਖ ਤੋਂ ਵੀ ਉੱਪਰ ਹੈ। ਸੁੱਖ ਹੈ ਜਿਹੜਾ ਸੁੱਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ, ਬਹੁਤ ਜਲਦੀ ਬਦਲਦਾ ਹੈ। ਤੁਸੀਂ ਕਮਰੇ ਦੇ ਵਿੱਚ ਬੈਠੇ ਹੋ, ਇੱਥੇ ਹੀਟਿੰਗ ਚੱਲ ਰਹੀ ਹੈ, ਠੰਡ ਨਹੀਂ ਲੱਗ ਰਹੀ, ਇਹ ਸੁੱਖ ਹੈ। ਤੁਸੀਂ ਇੱਥੋਂ ਬਾਹਰ ਨਿਕਲੇ ਹੋ, ਠੰਡੀ ਹਵਾ ਬਰਫ਼ ਦੇ ਵਿੱਚ ਗਏ ਹੋ, ਉਹ ਦੁੱਖ ਹੈ। ਸੁੱਖ ਤੇ ਦੁੱਖ ਇੱਕ ਪਲ ਦੇ ਵਿੱਚ ਹੀ ਬਦਲ ਸਕਦੇ ਹੈ, ਪਰ ਆਨੰਦ ਕਦੇ ਨਹੀਂ ਬਦਲਦਾ। ਆਨੰਦ ਦੀ ਅਵਸਥਾ ਬਹੁਤ ਉੱਚੀ ਹੈ। ਸੁੱਖ ਸੰਸਾਰ ਦੀਆਂ ਚੀਜ਼ਾਂ ਤੋਂ ਮਿਲਦੇ ਹੈ, ਆਨੰਦ ਗੁਰੂ ਤੋਂ ਮਿਲਦਾ ਹੈ। ਗੁਰਬਾਣੀ ਨੇ ਕਹਿ ਦਿੱਤਾ ਸੀ, ਆਨੰਦ ਆਨੰਦ ਕਹੇ ਸਭ ਕੋ, ਆਨੰਦ ਗੁਰ ਤੇ ਜਾਣਿਆ। ਇਹ ਗੁਰੂ ਦੀ ਕਿਰਪਾ ਹੋਈ ਤੇ ਸਾਹਿਬ ਕਹਿੰਦੇ ਹੈ ਕਿ ਸਾਨੂੰ ਆਨੰਦ ਮਿਲ ਗਿਆ। ਸੰਤੋ ਸੁਖ ਹੋਆ ਸਭ ਥਾਈ। ਹੁਣ ਐਸੀ ਕਿਰਪਾ ਹੋ ਗਈ, ਜਦੋਂ ਅੰਦਰ ਆਨੰਦ ਆ ਗਿਆ ਤੇ ਫੇਰ ਸੁੱਖ ਵੀ ਮਿਲਣਾ ਸ਼ੁਰੂ ਹੋ ਗਿਆ, ਕਿਉਂਕਿ ਹੁਣ ਬੰਦਾ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਦੁਖੀ ਨਹੀਂ ਹੁੰਦਾ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਉਹ ਪਰਮਾਤਮਾ ਹੈ ਜਿਹੜਾ ਪੂਰਨ ਹੈ ਤੇ ਸਾਰੀਆਂ ਹੀ ਥਾਵਾਂ ਤੇ ਵਸਦਾ ਹੈ, ਕੋਈ ਥਾਂ ਐਸੀ ਨਹੀਂ ਜਿੱਥੇ ਉਹ ਪਰਮਾਤਮਾ ਨਾ ਵਸ ਰਿਹਾ ਹੋਵੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਹਿਬ ਕਹਿੰਦੇ ਐ ਇਹ ਬਾਣੀ ਪਰਮਾਤਮਾ ਨੇ ਗੁਰੂ ਸਾਹਿਬਾਂ ਨੂੰ ਐਸੇ ਕਰਕੇ ਦਿੱਤੀ ਸੀ ਕਿ ਮਨੁੱਖਾਂ ਦੀਆਂ ਸਾਰੀਆਂ ਚਿੰਤਾਵਾਂ, ਸਾਰੇ ਦੁੱਖ ਦੂਰ ਹੋ ਜਾਣ। ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਉੱਥੇ ਹੀ ਆ ਜਾ। ਬਹੁਤਾਤ ਗਿਣਤੀ ਦੇ ਵਿੱਚ ਲੋਕਾਂ ਦਾ ਮਤ ਹੈ ਤੇ ਧਰਮ ਵੀ ਕੁਛ ਇਹ ਮੰਨਦੇ ਹੈ, ਸਾਨੂੰ ਦੁੱਖ ਪਰਮਾਤਮਾ ਦਿੰਦਾ ਹੈ। ਇਸੇ ਕਰਕੇ ਜਦ ਕੋਈ ਬੰਦਾ ਦੁਖੀ ਹੁੰਦਾ ਹੈ ਤੇ ਉਹ ਸੁਭਾਵਿਕ ਹੀ ਕਹਿ ਦਿੰਦਾ ਹੈ, ਰੱਬਾ ਇੰਨੇ ਦੁੱਖ ਤੂੰ ਮੈਨੂੰ ਹੀ ਦੇਣੇ ਸੀ, ਇਹ ਸਾਰੇ ਦੁੱਖ ਤੂੰ ਮੇਰੇ ਵਾਸਤੇ ਹੀ ਰੱਖ ਲਏ। ਪਰ ਗੁਰੂ ਨਾਨਕ ਤੋਂ ਪੁੱਛੋ ਤੇ ਗੁਰੂ ਕੀ ਬਾਣੀ ਤੇ ਗੁਰੂ ਕਹਿੰਦੇ ਐ ਨਹੀਂ, ਇਹ ਜਿਹੜੇ ਦੁੱਖ ਮਿਲ ਰਹੇ ਐ ਤੇਰੇ ਕਰਕੇ ਮਿਲ ਰਹੇ ਐ, ਤੇਰੇ ਕੁਛ ਕਰਮ ਐਸੇ, ਤੇਰੀਆਂ ਕੁਛ ਆਦਤਾਂ ਐਸੀਆਂ, ਤੇਰੇ ਕੁਛ ਵਿਚਾਰ ਐਸੇ, ਤੂੰ ਦੁਖੀ ਹੋ ਰਿਹਾ ਹੈ ਤੇ ਇਹਨਾਂ ਨੂੰ ਜੇ ਤੂੰ ਬਦਲ ਲਵੇਂ, ਗੁਰੂ ਤੇ ਤੈਨੂੰ ਸਦਾ ਹੀ ਸੁਖੀ ਕਰਨਾ ਚਾਹੁੰਦਾ ਹੈ, ਗੁਰੂ ਨਹੀਂ ਚਾਹੁੰਦਾ ਤੂੰ ਦੁਖੀ ਹੋਵੇਂ। ਇਸੇ ਕਰਕੇ ਹੀ ਤੇ ਸਾਹਿਬਾਂ ਨੇ ਇਹ ਬਾਣੀ ਦਿੱਤੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਬਾਣੀ ਜਿਸ ਨੂੰ ਮਿਲ ਗਈ ਉਹਦੀਆਂ ਸਾਰੀਆਂ ਹੀ ਚਿੰਤਾਵਾਂ ਦੂਰ ਹੋ ਜਾਂਦੀਆਂ ਹੈ, ਕਿਉਂਕਿ ਗੁਰੂ ਸਾਨੂੰ ਇਹੀ ਬਖਸ਼ਿਸ਼ ਕਰਦੇ ਨੇ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ। ਹੇ ਭਾਈ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਪਰੇਸ਼ਾਨੀਆਂ ਦੇ ਵਿੱਚ ਨਾ ਆਓ, ਤੁਸੀਂ ਦੁੱਖਾਂ ਦੇ ਵਿੱਚ ਇਸੇ ਕਰਕੇ ਆਉਂਦੇ ਹੋ, ਤੁਸੀਂ ਗੁਰੂ ਨੂੰ ਭੁੱਲ ਗਏ ਹੋ, ਕਿਉਂਕਿ ਬੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ, ਖਿਣ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜੇ ਤੁਸੀਂ ਦੁਨੀਆ ਦੇ ਨਾਲ ਜੁੜੇ ਹੋ, ਦੁਖੀ ਹੋ, ਜਦੋਂ ਤੁਸੀਂ ਇੱਥੋਂ ਉੱਪਰ ਉੱਠ ਕੇ ਤੁਸੀਂ ਸੁਖੀ ਹੋਵੋਗੇ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਐ, ਮੈਂ ਇਹ ਸੱਚ ਵਖਿਆਨ ਕਰ ਰਿਹਾ, ਸੱਚ ਦੱਸ ਰਿਹਾ ਹਾਂ। ਉਹ ਪਰਮਾਤਮਾ ਦਿਆਲ ਹੈ, ਦਇਆ ਦਾ ਸਾਗਰ ਹੈ, ਜਿਸ ਤੇ ਦਇਆ ਕਰ ਦਿੰਦਾ ਹੈ ਉਹਨੂੰ ਸਾਰੇ ਸੁੱਖ ਮਿਲਦੇ ਆ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਐ। ਗੁਰੂ ਦਿਆਲ ਹੋ ਗਿਆ, ਗੁਰੂ ਨੇ ਬਖਸ਼ਿਸ਼ ਕਰ ਦਿੱਤੀ, ਤੁਸੀਂ ਸੁਖੀ ਹੋ। ਇਸ ਲਈ ਜ਼ਿੰਦਗੀ ਦੇ ਸੁੱਖ, ਆਨੰਦ, ਖੁਸ਼ੀਆਂ ਤੇ ਖੇੜੇ ਲੈਣ ਦੇ ਵਾਸਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਆਪ ਸਾਰੇ ਜੁੜ ਬੈਠੇ ਹੋ। ਸਤਿਗੁਰੂ ਸਾਰਿਆਂ ਦੇ ਸਿਰਾਂ ਤੇ ਬਖਸ਼ਿਸ਼ਾਂ ਤੇ ਮਿਹਰਾਂ ਭਰਿਆ ਹੱਥ ਰੱਖਣ, ਇਹ ਜ਼ਿੰਦਗੀ ਆਨੰਦਮਈ ਹੋਵੇ। ਇਹ ਇਸ ਸ਼ਬਦ ਦੀਆਂ ਵਿਚਾਰਾਂ ਸਨ। ਗੁਰਬਾਣੀ ਵਿਚਾਰ ਕਰਦਿਆਂ ਤੋਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸਾਧ ਸੰਗਤ ਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ। ਗੁਰੂ ਫਤਿਹ ਪ੍ਰਵਾਨ ਕਰਨੀ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।